ਆਪਣੀ ਮਾਂ ਦੇ ਨਾਲ ਲੱਗ ਕੇ ਦੁੱਧ ਪੀ ਰਹੀ 4 ਮਹੀਨੇ ਦੀ ਬੱਚੀ ਤੇ ਦਰਿੰਦਿਆਂ ਨੇ ਭੋਰਾ ਵੀ ਤਰਸ ਨਹੀਂ ਕੀਤਾ। ਇਸ ਮਾਸੂਮ ਨੂੰ ਇਹ ਤੱਕ ਪਤਾ ਨਹੀਂ ਹੈ ਕਿ ਉਹ ਕਿਸ ਬੁਰੀ ਮੁਸੀਬਤ ਦੇ ਵਿੱਚ ਫਸ ਚੁੱਕੀ ਹੈ। ਆਉਣ ਵਾਲਾ ਭਵਿੱਖ ਉਸ ਦਾ ਕਿੰਜ ਹਨੇਰੇ ਦੇ ਵਿੱਚ ਕੁਝ ਪਾਪੀਆਂ ਦੇ ਵੱਲੋਂ ਲਿਆ ਦਿੱਤਾ ਗਿਆ। ਪਤਾ ਲੱਗਿਆ ਕਿ ਆਪਣੀ ਬੱਚੀ ਨੂੰ ਦੁੱਧ ਪਿਲਾ ਰਹੀ ਮਾਂ ਨੂੰ ਸਰੇਆਮ ਹੀ ਘਰ ਦੀਆਂ ਕੰਧਾਂ ਟੱਪ ਕੇ ਖਤਮ ਕੀਤਾ ਗਿਆ ਅਤੇ ਇਸ ਮਾੜੀ ਘਟਨਾ ਦੇ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜੋ ਖੁਲਾਸੇ ਕੀਤੇ ਨੇ, ਉਹ ਹੋਰ ਵੀ ਜ਼ਿਆਦਾ ਰੌਂਗਟੇ ਖੜ੍ਹੇ ਕਰਨ ਵਾਲੇ ਸਨ। ਆਪਣੇ ਮਾਸੂਮ ਬੱਚੇ ਦੇ ਨਾਲ ਘਰ ਦੇ ਵਿੱਚ 35 ਸਾਲ ਦੀ ਔਰਤ ਮੌਜੂਦ ਸੀ। ਆਪਣੇ ਬੱਚੇ ਦੀ ਪਰਵਰਿਸ਼ ਦੇ ਵਿੱਚ ਉਸਨੇ ਕੋਈ ਕਸਰ ਨਹੀਂ ਛੱਡੀ ਸੀ। ਬੜੀਆਂ ਹੀ ਮੁਸ਼ਕਿਲਾਂ ਦੇ ਨਾਲ ਉਸ ਨੂੰ 4 ਮਹੀਨੇ ਦਾ ਕੀਤਾ ਸੀ ਤੇ ਅੱਜ ਜਦੋਂ ਉਹ ਇਸ ਬੱਚੇ ਨੂੰ ਦੁੱਧ ਪਿਲਾ ਰਹੀ ਸੀ ਤਾਂ ਉਸੇ ਸਮੇਂ ਹੀ ਦੋ ਜਾਣੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਇਸ ਔਰਤ ਦੀ ਜਾਨ ਲੈ ਲੈਂਦੇ ਨੇ। ਇਸ ਘਟਨਾ ਦੇ ਸਮੇਂ ਪਤਾ ਲੱਗਿਆ ਕਿ ਔਰਤ ਘਰ ਦੇ ਵਿੱਚ ਆਪਣੇ ਬੱਚੇ ਦੇ ਨਾਲ ਇਕੱਲੀ ਸੀ। ਹਾਲਾਂਕਿ ਉਸ ਦੀ ਮਾਸੂਮ ਬੱਚੀ 4 ਮਹੀਨਿਆਂ ਦੀ ਸਹੀ ਸਲਾਮਤ ਹੈ ਅਤੇ ਪੁਲਿਸ ਨੇ ਹੁਣ ਤੁਰੰਤ ਕਾਰਵਾਈ ਕਰਦੇ ਹੋਏ ਦੋ ਜਾਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ, ਜਦੋਂ ਕਿ ਹਲੇ ਵੀ 6 ਜਾਣੇ ਫਰਾਰ ਦੱਸੇ ਜਾ ਰਹੇ ਨੇ। ਅੰਮ੍ਰਿਤਸਰ ਦੇ ਕਸਬਾ ਰਾਜਾ ਸਾਂਸੀ ਤੋਂ ਇਹ ਘਟਨਾ ਸਾਹਮਣੇ ਆਈ, ਜਿੱਥੇ ਦੋ ਪੱਖਾਂ ਦੀ ਆਪਸੀ ਰੰਜਿਸ਼ ਦੇ ਚਲਦਿਆਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਫੜੇ ਗਏ ਦੋਨੋਂ ਹੀ ਵਿਅਕਤੀ ਦੀਵਾਰ ਟੱਪ ਕੇ ਘਰ ਦੇ ਅੰਦਰ ਪਹੁੰਚੇ ਸਨ। ਭਗਵੰਤ ਉਰਫ ਮੰਨਾ ਭੱਟੀ ਦੇ ਘਰ ਦੇ ਵਿੱਚ ਉਹ ਘੁਸੇ ਸਨ ਅਤੇ ਦੋਸ਼ੀਆਂ ਦੇ ਵੱਲੋਂ ਔਰਤ ਦੇ ਪਤੀ ਮੰਨਾ ਦੇ ਬਾਰੇ ਪੁੱਛਿਆ ਗਿਆ। ਇਸ ਤੋਂ ਬਾਅਦ ਦੋ ਗੋਲੀਆਂ ਚਲਾਈਆਂ ਗਈਆਂ ਅਤੇ ਇਸ ਔਰਤ ਦੀ, ਜਿਸ ਦਾ ਨਾਮ ਹਰਜਿੰਦਰ ਕੌਰ ਸੀ, ਜਾਨ ਲੈ ਲਈ ਗਈ। ਪਿੱਛੇ ਰੋਂਦਾ ਕੁਰਲਾਉਂਦਾ ਪਿਆਰ ਮਾਸੂਮ ਬੱਚੀ ਨੂੰ ਗੋਦ ਦੇ ਵਿੱਚ ਲੈ ਕੇ ਕੁਰਲਾ ਰਿਹਾ ਹੈ ਅਤੇ ਇਸ ਗੱਲ ਤੋਂ ਬਾਅਦ ਉਹ ਬੇਹੱਦ ਹੀ ਜ਼ਿਆਦਾ ਚਿੰਤਾ ਅਤੇ ਪਰੇਸ਼ਾਨੀ ਦੇ ਵਿੱਚ ਨੇ ਕਿ ਉਹਨਾਂ ਦੇ ਘਰ ਤੇ ਇਹ ਕਿਹੜੀ ਬਿਪਤਾ ਆਣ ਪਈ ਹੈ। ਇਸ ਘਟਨਾ ਤੋਂ ਬਾਅਦ ਡੀਐਸਪੀ ਕਰਨ ਸ਼ਰਮਾ, ਐਸਐਚਓ ਅਜੇਪਾਲ ਸਿੰਘ ਮੌਕੇ ਤੇ ਪਹੁੰਚੇ ਸਨ। ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਮੁੱਖ ਦੋਸ਼ੀ ਲਵ ਅਤੇ ਨਿਸ਼ਾਨ ਨੇ, ਜਿਨ੍ਹਾਂ ਨੂੰ ਘਰ ਦੇ ਵਿੱਚ ਵੜ ਕੇ ਇਸ ਤੇ ਹਮਲਾ ਕੀਤਾ ਸੀ ਅਤੇ ਇਸ ਦੇ ਵਿੱਚ 6 ਜਾਣੇ ਹੋਰ ਨਾਮਜ਼ਦ ਕੀਤੇ ਗਏ ਨੇ। ਇਸ ਦੇ ਵਿੱਚ ਕੁਲਦੀਪ ਅਤੇ ਵਿਜੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਹੋਰਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਪੀੜਤ ਪੱਖ ਦੇ ਹਰਭੇਜ ਸਿੰਘ ਨੇ ਦੱਸਿਆ ਕਿ ਇਹ ਪੁਰਾਣੀ ਰੰਜਿਸ਼ ਦਾ ਮਾਮਲਾ, 2 ਦਿਨ ਪਹਿਲਾਂ ਹੀ ਉਹਨਾਂ ਦੀ ਕਚਹਿਰੀ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਵੀ ਹੋ ਗਿਆ ਸੀ। ਰਾਜਾ ਸਾਂਸੀ ਦਾ ਹੀ ਉਹ ਦੋਸ਼ੀ ਹੈ ਲੜਕਾ, ਜੋ ਕਿ ਰਾਤ ਨੂੰ ਪੀੜਤ ਪਰਿਵਾਰ ਨੂੰ ਧਮਕੀਆਂ ਦੇਣਾ ਸ਼ੁਰੂ ਕਰ ਦਿੰਦਾ ਹੈ ਅਤੇ ਰਾਤ ਨੂੰ ਫੋਨ ਤੇ ਪੀੜਤ ਪੱਖ ਦੇ ਵੱਲੋਂ ਅੱਡੇ ਤੇ ਲੜਨ ਦੇ ਲਈ ਉਸ ਨੂੰ ਬੁਲਾਇਆ ਜਾਂਦਾ ਹੈ, ਪਰ ਉਸ ਦਾ ਭਰਾ ਲੜਨਾ ਨਹੀਂ ਚਾਹੁੰਦਾ ਸੀ, ਜਿਸ ਦੇ ਚਲਦੇ ਹੋਏ ਅੱਜ ਇਹ ਸਭ ਕੁਝ ਹੋ ਗਿਆ ਅਤੇ ਇੱਕ ਹੱਸਦਾ ਖੇਡਦਾ ਪਰਿਵਾਰ ਖਤਮ ਹੋ ਗਿਆ।
ਭਰਾ ਦੇ ਵੱਲੋਂ ਹੀ ਦੱਸਿਆ ਜਾ ਰਿਹਾ ਹੈ ਕਿ ਕਿੰਜ ਭਾਬੀ ਨੂੰ ਖਤਮ ਕੀਤਾ ਗਿਆ ਹੈ। ਘਟਨਾ ਦੇ ਕੁਝ ਮਿੰਟਾਂ ਬਾਅਦ ਹੀ ਮ੍ਰਿਤਕ ਹਰਜਿੰਦਰ ਕੌਰ ਨੇ ਆਪਣੇ ਪਤੀ ਨੂੰ ਫੋਨ ਕੀਤਾ। ਮ੍ਰਿਤਕ ਨੇ ਫੋਨ ਤੇ ਜਾਣਕਾਰੀ ਦਿੱਤੀ ਕਿ ਦੋ ਵਿਅਕਤੀ ਕੰਧ ਟੱਪ ਕੇ ਘਰ ਦੇ ਵਿੱਚ ਆਏ ਅਤੇ ਧਮਕੀਆਂ ਦੇ ਰਹੇ ਨੇ, ਜਿਸ ਦੇ ਬਾਰੇ ਉਹ ਪੁੱਛ ਰਹੇ ਸਨ। ਇਸ ਤੋਂ ਬਾਅਦ ਦੋਸ਼ੀਆਂ ਨੇ ਹਰਜਿੰਦਰ ਨੂੰ ਖਤਮ ਕਰ ਦਿੱਤਾ।
ਚਲੋ ਜੀ, ਫੋਨ ਕੀਤਾ, ਇਹਨਾਂ ਨੂੰ ਝਗੜਾ ਹੋਇਆ ਸੀ, ਕਹਿੰਦੇ ਵੀ ਧਰਨਾ ਵੇਖਣਾ ਵਾ ਤੇ ਅੱਡੇ ਤੇ ਆ ਜਾਓ। ਤੇ ਆਪਾਂ ਅੱਡੇ ਤੇ ਗਏ ਨਹੀਂ, ਮੇਰਾ ਭਰਾ ਸ਼ਹੀਦਾਂ ਸਾਹਿਬ ਚਲ ਗਿਆ। ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50-60 ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਵੀ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਊ ਤੇ ਸਾਜਨ, ਫਰੋਜ਼ ਤੇ ਸਹਿਲ, ਢਿੱਲੀ ਆ ਤੇ ਸ਼ੰਮੀ ਆ, ਸੋਢੀ ਆ।
ਹੁਣ ਕੀ ਕੀਤਾ ਇਹਨਾਂ ਨੇ? ਹੁਣ ਕੀ ਕੀਤਾ ਇਹਨਾਂ ਨੇ?
ਇਹਨਾਂ ਆ ਕੇ ਸਾਡੇ ਘਰੇ ਆ ਕੇ, ਭਾਬੀ ਸਾਡੀ ਇਕੱਲੀ ਸੀ, ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਮਾਰੀਆਂ ਨੇ।
ਮੌਤ ਹੋ ਗਈ ਇਹਨਾਂ ਦੀ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਪਤਾ ਨਹੀਂ ਇਹਨਾਂ ਮੁੰਡਿਆਂ ਨੇ ਕਿਤੇ ਰਾਤ ਆ ਲੜਾਈ ਝਗੜਾ ਆਇਆ ਕਿਤੇ ਨੇ, ਉਹਨਾਂ ਮੁੰਡਿਆਂ ਨੇ ਆ ਕੇ ਗੋਲੀਆਂ ਮਾਰਤੀਆਂ ਇੱਥੇ ਘਰੇ ਖੁੱਲੀ, ਘਰ ਕੱਲੀ ਇਹ ਗੱਲ ਹੋਈ। ਹਾਂਜੀ।
ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਇਹਨਾਂ ਦੇ ਕੁੜੀ ਦੇ ਦੋ ਬੱਚੇ, ਕੋਈ ਮੁੰਡਾ ਛੋਟਾ ਜਿਹਾ ਬੱਚਾ ਹੈ।
ਕੀ ਮੰਗ ਕਰਦੇ ਜੋ?
ਹਾਂਜੀ।
ਮੰਗ ਕੀ ਕਰਦੇ ਜੋ?
ਮੰਗ ਆਈਆਂ ਨੇ ਮਾਰੇ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਸਖਤ ਤੋਂ ਸਖਤ ਚਾਹੀਦੀ ਸਜ਼ਾ, ਵੀ ਇਹਨਾਂ ਨੂੰ ਗਾਂਹ ਕਿਤੇ ਕਿਤੇ ਗਾਂਹ ਨਾ ਧੱਕੇ ਨਾ ਕਰਨ।
ਅੱਜ ਮਿਤੀ 8 ਜੁਲਾਈ ਵਕਤ ਕਰੀਬ 12:50 ਵਜੇ ਸਾਨੂੰ ਇੱਕ ਫੋਨ ਕਾਲ ਆਉਂਦੀ ਹੈ, ਜਿਸ 'ਚ ਦੱਸਿਆ ਜਾਂਦਾ ਹੈ ਕਿ ਇੱਕ ਲੇਡੀ ਨਾਮਕ ਹਰਜਿੰਦਰ ਕੌਰ, ਉਮਰ ਤਕਰੀਬਨ 35 ਸਾਲ, ਵਾਈਫ ਆਫ ਭਗਵੰਤ ਸਿੰਘ ਉਰਫ ਮੰਨਾ, ਵਾਸੀ ਵਾਰਡ ਨੰਬਰ 4 ਰਾਜਾ ਸਾਂਸੀ, ਜਿਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਇਹ ਗੱਲਾਂ ਨੂੰ ਵੈਰੀਫਾਈ ਕਰਦੇ ਹਾਂ ਤਾਂ ਉੱਥੋਂ ਇਹ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ਬਾਜੀ ਕੁਝ ਪਿੰਡ ਦੇ ਮੁੰਡਿਆਂ ਨਾਲ ਚੱਲਦੀ ਸੀ, ਜਿਨ੍ਹਾਂ ਦੇ ਨਾਮ ਪਰਿਵਾਰ ਵਾਲਿਆਂ ਨੇ ਦੱਸੇ ਨੇ, ਇੱਕ ਲਵ, ਨਿਸ਼ਾਨ, ਸਾਜਨ ਤੇ ਆਕਾਸ਼। ਇਹਨਾਂ ਨਾਲ ਪੁਰਾਣੀ ਰੰਜਿਸ਼ਬਾਜੀ ਚੱਲਦੀ ਸੀ ਤੇ ਅੱਜ ਤੋਂ ਕਰੀਬ 2 ਦਿਨ ਪਹਿਲਾਂ ਇਹ ਕਚਹਿਰੀਆਂ 'ਚ ਇਕੱਠੇ ਹੋਏ ਸੀ। ਉੱਥੇ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ ਤੇ ਗੱਲ ਜਿਸ ਤਰ੍ਹਾਂ ਵੱਧ ਗਈ, ਇਹਨਾਂ ਨੇ ਟਾਈਮ ਟਾਈਮ ਪਾ ਕੇ ਆਪਸ 'ਚ ਮਿਲ ਕੇ ਗੱਲ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਹੋਈ। ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਧਮਕੀਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਅੱਜ ਇਹ ਘਰੇ ਮੰਨੇ ਜਾਣੀ ਕਿ ਭਗਵੰਤ ਸਿੰਘ ਨੂੰ ਮਿਲਣ ਆਏ ਸੀ, ਪਰ ਉੱਥੇ ਉਹ ਮੌਜੂਦ ਨਹੀਂ ਸੀ ਤਾਂ ਉਹਨਾਂ ਨੇ ਇਸ ਦੀ ਬੀਵੀ ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ।
ਸਰ, ਕਿਸ ਤਰ੍ਹਾਂ ਦਾਖਲ ਹੋਏ ਘਰ ਦੇ ਵਿੱਚ? ਕੋਈ ਬੂਹਾ ਖੁੱਲ੍ਹਾ ਸੀ ਜਾਂ ਖੋਲ੍ਹਿਆ ਜਾਂ ਜਾਣ ਪਛਾਣ ਸੀ ਆਪਸ ਦੇ ਵਿੱਚ ਪਹਿਲਾਂ?
ਇਹ ਅਸੀਂ ਸੀਸੀਟੀਵੀ ਤੋਂ ਵੈਰੀਫਾਈ ਕਰ ਰਹੇ ਹਾਂ ਕਿ ਇਹ ਕਿਸ ਟਾਈਮਿੰਗ ਤੇ ਆਏ, ਉੱਥੇ ਹੋਰ ਨਾਲ ਕੌਣ-ਕੌਣ ਆਏ ਸੀ ਤੇ ਕਿੰਨੀ ਦੇਰ ਬਾਹਰ ਖੜੇ ਰਹੇ ਇਹ। ਜਿੱਦਾਂ ਕਿ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬਾਹਰ ਖੜ ਕੇ ਫੋਨ ਕਾਲਸ ਵੀ ਕੀਤੀਆਂ ਭਗਵੰਤ ਸਿੰਘ ਨੂੰ, ਪਰ ਉਹ ਮੌਕੇ ਤੇ ਮੌਜੂਦ ਨਾ ਹੋਣ ਕਰਕੇ ਉਹਦੇ ਘਰ ਦੇ ਅੰਦਰ ਵੜ ਗਏ।
ਉਹਦੀ ਵਾਈਫ ਨੇ ਵੀ ਫੋਨ ਕਾਲ ਕੀਤੀ ਹੈ, ਆਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਦੱਸ ਰਹੀ ਹੈ ਕਿ ਆਏ ਨੇ, ਧਮਕੀ ਦੇ ਰਹੇ ਨੇ, ਮਾਰਨ ਦੀ ਧਮਕੀ ਦੇ ਰਹੇ ਨੇ।
ਇਹ ਕੱਲ ਰਾਤ ਦੀ ਗੱਲ ਹੈ ਕਿ ਇਹਨਾਂ ਨੂੰ ਫੋਨ ਤੇ ਧਮਕੀ ਮਿਲਦੀ ਹੈ ਤੇ ਜਿੱਦਾਂ ਕਿ ਪਰਿਵਾਰ ਵਾਲਿਆਂ ਨੇ ਸਾਨੂੰ ਦੱਸਿਆ ਹੈ, ਅੱਜ ਉਹ ਇਸ ਗੱਲ ਦੀ ਕੰਪਲੇਂਟ ਰਜਿਸਟਰ ਕਰਾਉਣ ਥਾਣੇ ਆ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਹੋ ਗਈ।
ਸਰ, ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਕੀਤੀ ਹੈ?
ਅਸੀਂ ਰੇਡ ਸ਼ੁਰੂ ਕਰਤੀਆਂ, ਸਾਰੇ ਪਿੰਡ 'ਚ ਅਸੀਂ ਸਰਚ ਕਰ ਰਹੇ ਹਾਂ। ਜਿਹੜੇ ਮੁੰਡੇ ਨੇ ਉਹ ਪਿੰਡ 'ਚ ਨਹੀਂ ਹੈਗੇ ਇਸ ਵੇਲੇ, ਪਰ ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਕੁਝ ਲੋਕਾਂ ਨੂੰ
ਸਰ, ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ ਇਸ ਸੰਬੰਧੀ?
ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ, ਇਹਨਾਂ ਦੀ ਰੰਜਿਸ਼ਬਾਜੀ ਚੱਲਦੀ ਹੈ। ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਮੁੰਡਿਆਂ ਤੇ, 307 ਦਾ ਮੁਕੱਦਮਾ ਹੋਇਆ ਸੀ ਤੇ ਉਹਦੀ ਵੀ ਅਸੀਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ, ਕੇਸ ਦਾ ਕੀ ਸਟੇਟਸ ਹੈ ਤੇ ਹੋਰ ਕੌਣ-ਕੌਣ ਇਨਵੋਲਵਡ ਹੈ ਇਸ ਸਾਰੇ ਗੱਲ 'ਚ।
ਕੁਝ ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ, ਕਿਹਾ ਜਾ ਰਿਹਾ ਕਿ ਉਸ ਦੇ ਨਾਲ ਹੀ ਸੰਬੰਧਿਤ ਨੇ, ਜਿਨ੍ਹਾਂ ਦੇ ਪੁਲਿਸ ਤੇ ਹਮਲਾ ਵੀ ਕੀਤਾ ਜੀ।
ਨਹੀਂ, ਇਹ ਹਮਲੇ ਵਾਲੀ ਗੱਲ ਇੱਦਾਂ ਕੋਈ ਵੈਰੀਫਾਈ ਨਹੀਂ ਹੋਈ ਹੈ ਹਜੇ। ਅਸੀਂ ਜਦੋਂ ਰੇਡ ਕਰ ਰਹੇ ਸੀਗੇ ਉਦੋਂ ਅਸੀਂ ਕੁਝ ਮੁੰਡੇ ਰਾਉਂਡ ਅਪ ਕੀਤੇ ਨੇ, ਪਰ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਮੁੰਡੇ ਨੇ ਜਾਂ ਕੋਈ ਹੋਰ ਨੇ।
ਸਰ, ਪੁਲਿਸ ਤੇ ਹਮਲਾ ਵੀ ਕੀਤਾ ਇਹਨਾਂ ਨੇ, ਕਿਉਂਕਿ ਪੁਲਿਸ ਤੇ ਜਿੱਦਾਂ ਕੁਝ ਖਰੋਚਾਂ ਆਈਆਂ ਨੇ, ਸੱਟਾਂ ਲੱਗੀਆਂ ਨੇ ਕੁਝ ਮਾਮੂਲੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ?
ਨਹੀਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਅਸੀਂ ਜਦੋਂ ਰੇਡ ਕਰ ਰਹੇ ਸੀ, ਕੁਝ ਮੁੰਡੇ ਸਾਨੂੰ ਪੁਲਿਸ ਨੂੰ ਦੇਖ ਕੇ ਉੱਥੋਂ ਮੌਕੇ ਤੋਂ ਭੱਜੇ ਸੀਗੇ ਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਥੋੜ੍ਹੀ ਬਹੁਤ ਚੋਟ ਆਈ ਹੈ ਸਾਡੇ ਇੱਕ ਮੁਲਾਜ਼ਮ ਦੇ, ਬਟ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਕਤਲ ਕੀਤਾ ਜਾਂ ਸਾਨੂੰ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਭੱਜੇ ਨੇ ਉੱਥੋਂ।
ਕਿੰਨੀਆਂ ਗੋਲੀਆਂ ਲੱਗੀਆਂ ਨੇ ਔਰਤ ਦੇ?
ਇਹ ਸਾਨੂੰ ਮੌਕੇ ਤੋਂ ਦੋ ਖੋਲ ਬਰਾਮਦ ਹੋਏ ਨੇ, ਉਹਦੇ ਦੋ ਗੋਲੀਆਂ ਛਾਤੀ 'ਚ ਮਾਰੀ ਗਈਆਂ ਨੇ।
ਸਰ, ਜਿਸ ਜਿਸ ਪਿਸਤੌਲ ਨਾਲ ਮਾਰੀਆਂ ਗਈਆਂ ਨੇ, ਉਹ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ, ਇਸ ਬਾਰੇ ਵੈਰੀਫਾਈ ਕੀਤਾ ਜੀ?
ਨਹੀਂ, ਇਹ ਹਜੇ ਵੈਰੀਫਾਈ ਨਹੀਂ ਹੋਇਆ, ਬਟ ਸਾਨੂੰ ਡਾਊਟ ਹੈ ਕਿ ਇਹ ਨਜਾਇਜ਼ ਅਸਲਾ ਹੀ ਹੋਊਗਾ ਤੇ ਜਿਸ ਤਰ੍ਹਾਂ ਦੀ ਵਾਰਦਾਤ ਇਹ ਕੀਤੀ ਗਈ ਹੈ। ਬਾਕੀ ਜਿੱਦਾਂ ਹੀ ਸਾਨੂੰ ਪਤਾ ਲੱਗੇਗਾ, ਅਸੀਂ ਕਲੀਅਰ ਕਰ ਦਾਂਗੇ ਗੱਲ।
ਪੰਜਾਬ ਦੇ ਵਿੱਚ ਵੱਧ ਰਹੇ ਅਜਿਹੇ ਹਾਲਾਤਾਂ ਤੋਂ ਬਾਅਦ ਪੁਲਿਸ ਅਤੇ ਸਰਕਾਰ ਤੇ ਲੋਕਾਂ ਦੇ ਵੱਲੋਂ ਉਂਗਲੀ ਚੱਕਣਾ ਜਾਇਜ਼ ਜਾਪਦਾ ਹੈ, ਕਿਉਂਕਿ ਕਿੰਨੇ ਹੀ ਘਰ ਦੀਆਂ ਖੁਸ਼ੀਆਂ ਸਰੇਆਮ ਲੋਕ ਆ ਕੇ ਉਜਾੜ ਦਿੰਦੇ ਨੇ ਅਤੇ ਸਾਰਾ ਕੁਝ ਉਹਨਾਂ ਦੇ ਅੱਖੀਂ ਹੁੰਦਾ ਹੈ। ਇਸ ਪਰਿਵਾਰ ਨੇ ਮਸਲੇ ਨੂੰ ਸੁਲਝਾਉਣ ਦੀ ਬੇਹੱਦ ਕੋਸ਼ਿਸ਼ ਕੀਤੀ ਸੀ, ਪਰ ਕੋਈ ਵੀ ਹੱਲ ਨਹੀਂ ਨਿਕਲਿਆ ਤੇ ਉਲਟਾ ਨਤੀਜਾ ਇਹ ਹੋਇਆ ਕਿ ਅੱਜ 4 ਮਹੀਨੇ ਦੀ ਬੱਚੀ ਬੇਵਸ ਅਤੇ ਲਾਚਾਰ ਆਪਣੇ ਵੱਡਿਆਂ ਦੇ ਹੱਥਾਂ ਦੇ ਵਿੱਚ ਰੋ ਰਹੀ ਹੈ।